ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਤੁਹਾਡੇ ਆਪਣੇ ਚੈਨਲ ਤੇ ਸਵਾਗਤ ਹੈ ਜੀ। ਜਿਹੜੇ ਭੈਣ ਭਰਾ ਜੀ ਆਪਣੇ ਨਾਲ ਜੁੜੇ ਹੋਏ ਨੇ, ਡੇਲੀ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਪਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਸਾਰੇ ਭੈਣ ਭਰਾ ਹੱਸਦੇ ਵਸਦੇ ਰਹਿਣ ਜੀ। ਆਪਣੀ ਵੀਡੀਓ ਨੂੰ ਦੇਖਣ ਲਈ ਤੇ ਵੀਡੀਓ ਤੇ ਸੋਹਣੇ ਸੋਹਣੇ ਕਮੈਂਟ ਕਰਨ ਲਈ ਜੀ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਆ ਜੀ। ਇਸੇ ਤਰ੍ਹਾਂ ਆਪਣਾ ਪਿਆਰ ਸਪੋਰਟ ਬਣਾਈ ਰੱਖੋ ਜੀ। ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਿਆ ਕਰੋ ਜੀ। ਜਿਹੜੇ ਨਵੇਂ ਆਪਣੇ ਚੈਨਲ ਤੇ ਪਹਿਲੀ ਵਾਰੀ ਆਏ ਨੇ ਜੀ, ਉਹ ਵੀ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਦੇਖੋ ਜੀ ਤੇ ਚੈਨਲ ਵੀ ਸਬਸਕ੍ਰਾਈਬ ਕਰੋ ਜੀ। ਆਪਾਂ ਨੇ ਸਰ੍ਹੋਂ ਦਾ ਤੇਲ ਗਰਮ ਰੱਖਿਆ, ਆਪਾਂ ਕਰੇਲੇ ਕੱਟ ਕੇ ਰੱਖੇ ਨੇ ਜੀ। ਆਪਾਂ ਪਹਿਲਾਂ ਇਹਨਾਂ ਨੂੰ ਤੇਲ ਦੇ ਵਿੱਚ ਫਰਾਈ ਕਰ ਲਾਂਗੇ। ਹਾਂਜੀ, ਕਰੇਲੇ ਆਪਾਂ ਨੇ ਤੇਲ ਦੇ ਵਿੱਚ ਐਡ ਕਰ ਲਏ। ਇਸ ਤਰ੍ਹਾਂ ਦੀ ਫਰਾਈ ਕਰਕੇ ਬਣਾਉਣ ਦੇ ਨਾਲ ਜਿਹੜੇ ਕਰੇਲਿਆਂ ਦੀ ਕੜੱਤਣ ਉਹ ਦੂਰ ਹੋ ਜਾਂਦੀ ਹੈ। ਜੇ ਆਪਾਂ ਨਾ ਫਰਾਈ ਕਰਨੇ ਹੋਣ ਤਾਂ ਆਪਾਂ ਇਹਨਾਂ ਨੂੰ ਜੀ ਨਮਕ ਲਾ ਕੇ ਰੱਖ ਦਿਓ, ਲੂਣ ਲਾ ਕੇ ਰੱਖ ਦਿਓ ਅੱਧਾ ਘੰਟਾ, ਫਿਰ ਉਹ ਘੁੱਟ ਕੇ ਉਹਨਾਂ ਦਾ ਪਾਣੀ ਜਿਹਾ ਕੱਢ ਦਿਓ, ਕੌੜਾ ਜਿਹਾ ਪਾਣੀ ਨਿਕਲ ਜਾਂਦਾ। ਅਤੇ ਆਪਾਂ ਤਾਂ ਕੌੜੀ ਕੂੜੀ ਵੀ ਖਾ ਲਈਏ ਜੀ, ਕਈ ਵਾਰ ਬੱਚੇ ਨੇ ਉਹ ਨਹੀਂ ਖਾਂਦੇ ਹੈਗੇ, ਉਹਦੇ ਕਰਕੇ ਫਿਰ ਆਪਾਂ ਤੇਲ ਦੇ ਵਿੱਚ ਕਰ ਲੈਂਦੇ ਫਰਾਈ। ਨਹੀਂ ਕਰਨੇ ਤਾਂ ਆਪਾਂ ਨਮਕ ਲਾ ਕੇ ਰੱਖ ਦਿਓ, ਬਾਅਦ 'ਚ ਘੁੱਟ ਕੇ ਉਹਨਾਂ ਦਾ ਕੌੜਾ ਜਿਹਾ ਪਾਣੀ ਕੱਢ ਦਿਓ ਜੀ। ਆਪਾਂ ਪਹਿਲਾਂ ਕਰੇਲਿਆਂ ਨੂੰ ਫਰਾਈ ਕਰਕੇ ਕੱਢ ਲਾਂਗੇ ਜੀ, ਬਾਅਦ ਦੇ ਵਿੱਚ ਪਿਆਜ਼ ਆਪਾਂ ਬਾਅਦ ਦੇ ਵਿੱਚ ਪਾਵਾਂਗੇ, ਕੱਢ ਕੇ ਫੇਰ ਪਿਆਜ਼ ਪਾਵਾਂਗੇ ਜੀ। ਕਰੇਲਿਆਂ ਨੂੰ ਆਪਾਂ ਥੋੜ੍ਹੇ ਜਿਹੇ ਹੋਰ ਫਰਾਈ ਕਰ ਲਾਂਗੇ। ਜਿਵੇਂ ਜਿੱਦਾਂ ਆਪਣੇ ਕਰੇਲੇ ਹੁੰਦੇ ਨੇ ਫਰਾਈ, ਤੇ ਨਾਲ ਦੀ ਨਾਲ ਆਪਾਂ ਜੀ ਪਿਆਜ਼ ਨੇ ਉਹਨਾਂ ਨੂੰ ਕੱਟ ਕੇ ਤਿਆਰ ਕਰ ਲਾਂਗੇ ਜੀ। ਹਾਂਜੀ, ਲਓ ਜੀ, ਆਪਣੇ ਕਰੇਲੇ ਵੀ ਫਰਾਈ ਹੋ ਗਏ। ਆਪਾਂ ਇਹਨਾਂ ਨੂੰ ਇੱਕ ਭਾਂਡੇ ਦੇ ਵਿੱਚ ਕੱਢ ਲਾਂਗੇ ਤੇ ਇੱਧਰ ਪਿਆਜ਼ ਵੀ ਜੀ ਆਪਾਂ ਨੇ ਕੱਟ ਕੇ ਤਿਆਰ ਕਰ ਲਏ। ਲਓ ਜੀ, ਕਰੇਲੇ ਆਪਾਂ ਨੇ ਕੱਢ ਲਏ ਇੱਕ ਕੌਲੀ ਦੇ ਵਿੱਚ। ਹੁਣ ਤੇਲ ਦੇ ਵਿੱਚ ਆਪਾਂ ਜੀ ਪਿਆਜ਼ ਐਡ ਕਰ ਦਾਂਗੇ। ਤੇਲ ਜੀ ਗਰਮ ਹੀ ਆ, ਮੈਂ ਗੈਸ ਬੰਦ ਕਰਤਾ ਸੀਗਾ ਵੀ ਕਿਤੇ ਛਿੱਟਾ ਜਿਹਾ ਹੀ ਨਾ ਪੈ ਜਾਵੇ ਜੀ। ਤੇਲ ਪੂਰਾ ਗਰਮ ਆ, ਆਪਾਂ ਨੇ ਉਸੇ ਤੇਲ ਦੇ ਵਿੱਚ ਪਾ ਲਏ ਪਿਆਜ਼, ਪਾ ਕੇ ਫਿਰ ਆਪਾਂ ਗੈਸ ਨੂੰ ਔਨ ਕਰ ਦਾਂਗੇ। ਲਓ ਜੀ, ਪਿਆਜ਼ ਆਪਾਂ ਨੇ ਐਡ ਕਰਤੇ। ਆਪਾਂ ਇਹਨਾਂ ਨੂੰ ਲਾਈਟ ਬਰਾਊਨ ਜਿਹੇ ਹੋਣ ਤੱਕ ਪਕਾ ਲਾਂਗੇ। ਲੰਬੇ ਲੰਬੇ ਪਿਆਜ਼ ਕੱਟੇ ਨੇ ਜੀ, ਕਰੇਲਿਆਂ ਦੇ ਵਿੱਚ ਤਾਂ ਲੰਬੇ ਲੰਬੇ ਪਿਆਜ਼ ਵਧੀਆ ਲੱਗਦੇ ਨੇ। ਆਪਾਂ ਵੀਡੀਓ ਬਣਾ ਰਹੇ ਹਾਂ ਜੀ ਰਾਤ ਨੂੰ। ਇਹਨੂੰ ਬਰਾਊਨ ਜਿਹੇ ਕਰ ਲਾਂਗੇ, ਨਹੀਂ ਤਾਂ ਫਿਰ ਜੀ ਕੱਚੇ ਜਿਹੇ ਰਹਿ ਜਾਂਦੇ ਨੇ।
ਉਹ ਸਿਮ ਗੈਸ ਕਰਕੇ ਦੋ ਕੁ ਮਿੰਟ ਲਈ ਢੱਕ ਦਾਂਗੇ, ਫਿਰ ਆਪਣੇ ਜਲਦੀ ਬਣ ਜਾਣਗੇ। ਆਪਾਂ ਨਮਕ ਵੀ ਪਾ ਸਕਦੇ ਹਾਂ ਜੀ ਵਿੱਚ। ਪਹਿਲਾਂ ਨਮਕ ਪਾਉਣ ਦੇ ਨਾਲ ਵੀ ਪਿਆਜ਼ ਜਲਦੀ ਹੋ ਜਾਂਦੇ ਨੇ। ਹਾਂਜੀ, ਪਿਆਜ਼ ਆਪਾਂ ਨੇ ਦੋ ਤਿੰਨ ਕੁ ਮਿੰਟ ਵਾਸਤੇ ਗੈਸ ਸਿਮ ਕਰਕੇ ਢੱਕਤੇ ਸੀਗੇ। ਥੋੜ੍ਹੇ ਥੋੜ੍ਹੇ ਹੋਣ ਲੱਗ ਗਏ ਜੀ ਬਰਾਊਨ, ਥੋੜ੍ਹੇ ਜਿਹੇ ਹੋਰ ਕਰ ਲਾਂਗੇ। ਕਰੇਲੇ ਜੀ ਆਪਣੇ ਘਰ ਦੇ ਹੀ ਨੇ, ਜਿੰਨੇ ਕੁ ਲੱਗਦੇ ਨੇ ਆਪਾਂ ਨਾਲ ਦੀ ਨਾਲ ਬਣਾਉਂਦੇ ਰਹਿੰਦੇ ਜੀ। ਤੁਹਾਨੂੰ ਪਤਾ ਹੈ ਘਰ ਦੀ ਸਬਜ਼ੀ ਦੀ ਤਾਂ ਬਹੁਤ ਮੌਜ ਹੈ ਜੀ, ਬਿਲਕੁਲ ਤਾਜ਼ੀ ਤੋੜ ਕੇ ਆਪਾਂ ਬਣਾ ਸਕਦੇ ਹਾਂ। ਆਪਣੇ ਜੀ ਹੁਣ ਲੱਗ ਕਰੇਲੇ ਵੀ ਲੱਗ ਰਹੇ ਨੇ, ਰਾਮ ਤੋਰੀਆਂ ਵੀ, ਕੱਦੂ ਵੀ ਕਦੇ ਕਦੇ ਲੱਗ ਜਾਂਦਾ ਜੀ। ਜਦੋਂ ਮੀਂਹ ਜੇ ਪੈਣ ਲੱਗ ਗਏ ਸੀ ਉਦੋਂ ਵਿੱਚ ਨੂੰ ਹਟ ਗਈਆਂ ਸੀ। ਆਪਾਂ ਇਹਨਾਂ ਨੂੰ ਬਰਾਊਨ ਜਿਹੇ ਕਰਕੇ ਜੀ ਫਿਰ ਦੋ ਫਿਰ ਇਹਦੇ ਵਿੱਚ ਲੂਣ ਮਿਰਚ ਜਿਹੜਾ ਆਪਾਂ ਨੇ ਪਾਉਣਾ ਸਾਰਾ ਸਮਾਨ ਫਿਰ ਆਪਾਂ ਐਡ ਕਰ ਦਾਂਗੇ। ਆਪਾਂ ਜੀ ਸਾਰੇ ਬਣਾਉਂਦੇ ਹੀ ਰਹਿੰਦੇ, ਹਰੇਕ ਦਾ ਅਲੱਗ ਅਲੱਗ ਤਰੀਕਾ ਹੁੰਦਾ। ਅੱਗੇ ਕਈ ਵਾਰੀ ਅਸੀਂ ਬਣਾਉਂਦੇ ਹੁੰਦੇ ਸੀ ਵੀ ਜਿਵੇਂ ਆਪਾਂ ਨੇ ਵੀ ਕਰੇਲਿਆਂ ਨੂੰ ਤਲਦੇ ਨਹੀਂ ਸੀ ਹੁੰਦੇ, ਪਿਆਜ਼ ਅਤੇ ਕਰੇਲੇ ਇਕੱਠੇ ਹੀ ਪਾ ਲੈਂਦੇ ਹੁੰਦੇ ਸੀ, ਉਹ ਵੀ ਵਧੀਆ ਬਣ ਜਾਂਦੀ ਜੀ ਸਬਜ਼ੀ। ਆਪਾਂ ਨੇ ਪਿਆਜ਼ ਹੋ ਗਏ ਜੀ ਬਰਾਊਨ ਜੇ, ਆਪਾਂ ਮਸਾਲੇ ਐਡ ਕਰ ਦਾਂਗੇ। ਨਮਕ ਪਾ ਦਾਂਗੇ ਜੀ ਟੇਸਟ ਅਨੁਸਾਰ, ਲਾਲ ਮਿਰਚ, ਮਿਰਚ ਘਰ ਦੀ ਹੈ ਜੀ, ਬਹੁਤ ਕੌੜੀ ਹੈ, ਹਲਦੀ ਥੋੜ੍ਹੀ ਆਪਾਂ ਪਾਵਾਂਗੇ ਗਰਮ ਮਸਾਲਾ, ਨਾਲੇ ਆਪਾਂ ਐਡ ਕਰ ਦਾਂਗੇ ਜੀ ਧਨੀਆ ਪਾਊਡਰ। ਸਾਰੇ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਮਿਕਸ ਕਰਕੇ ਜੀ ਨਾਲੇ ਆਪਾਂ ਕਰੇਲੇ ਐਡ ਕਰ ਦਾਂਗੇ। ਆਪਾਂ ਜੀ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਪਿਆਜ਼ਾਂ ਦੇ ਵਿੱਚ ਕਰੇਲਿਆਂ ਨੂੰ। ਚੰਗੀ ਤਰ੍ਹਾਂ ਮਿਕਸ ਕਰਕੇ ਢੱਕ ਦਾਂਗੇ। ਸਿਮ ਗੈਸ ਤੇ ਤਿੰਨ ਚਾਰ ਕੁ ਮਿੰਟ ਲਈ ਆਪਾਂ ਇਹਨੂੰ ਢੱਕ ਕੇ ਪਕਾਵਾਂਗੇ।
ਹਾਂਜੀ, ਸਬਜ਼ੀ ਆਪਣੀ ਬਣ ਰਹੀ ਹੈ। ਆਪਾਂ ਇੱਕ ਦੋ ਵਾਰੀ ਵਿੱਚ ਇਹਨੂੰ ਨਾਲ ਦੀ ਨਾਲ ਚੈੱਕ ਕਰਦੇ ਰਹਾਂਗੇ। ਹਾਂਜੀ, ਸਬਜ਼ੀ ਆਪਣੀ ਬਣ ਕੇ ਤਿਆਰ ਆ ਜੀ। ਆਪਾਂ ਗੈਸ ਕਰ ਦਾਂਗੇ ਬੰਦ। ਹਾਂਜੀ, ਜਿਹੜੇ ਵੀਰ ਭੈਣ ਆਪਣੇ ਨਾਲ ਜੁੜੇ ਹੋਏ ਨੇ ਜੀ, ਡੇਲੀ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਆਪਣਾ ਪਿਆਰ ਸਪੋਰਟ ਇਸੇ ਤਰ੍ਹਾਂ ਬਣਾਈ ਰੱਖੋ ਜੀ। ਵਧੀਆ ਫੈਮਿਲੀ ਆਪਣੇ ਨਾਲ ਜੁੜੀਆਂ ਹੋਈਆਂ ਨੇ ਜੀ। ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਜੀ ਲਾਇਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਜੀ। ਜਿਹੜੇ ਆਪਣੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ। ਤੁਹਾਡੇ ਪਿਆਰ ਸਦਕਾ ਹੀ ਆਪਾਂ ਨੇ ਅੱਗੇ ਜਾਣਾ ਜੀ। ਗੈਸ ਆਪਾਂ ਕਰਤਾ ਜੀ ਬੰਦ। ਜਿਹੜੇ ਨਵੇਂ ਆਪਣੇ ਚੈਨਲ ਤੇ ਆਉਂਦੇ ਨੇ ਜੀ ਪਹਿਲੀ ਵਾਰੀ, ਹਾਂਜੀ, ਜਿਹੜੇ ਨਵੇਂ ਆਪਣੇ ਚੈਨਲ ਤੇ ਫਸਟ ਟਾਈਮ ਆਉਂਦੇ ਨੇ ਜੀ, ਉਹ ਵੀ ਆਪਣੇ ਜੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜੀ। ਸਾਨੂੰ ਤੁਹਾਡੀ ਸਪੋਰਟ ਦੀ ਲੋੜ ਆ। ਗੈਸ ਬੰਦ ਕਰਤਾ ਜੀ, ਬਸ ਕੜਾਹੀ ਗਰਮ ਠੰਡੀ ਹੋ, ਫਿਰ ਆਪਾਂ ਇੱਕ ਡੋਂਗੇ ਦੇ ਵਿੱਚ ਕੱਢ ਲਾਂਗੇ ਜੀ ਇਹਨੂੰ।